ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਸਵਾਗਤ ਹੈ। ਤੇ ਸਵੇਰ ਸਵੇਰ ਦਾ ਟਾਈਮ ਹੈ, ਕੰਮ ਕੁਮ ਕਰਕੇ ਆਪਾਂ ਤੇ ਹੋ ਗਏ ਆਂ ਵਿਹਲੇ ਇੱਕ ਵਾਰ। ਤੇ ਅੱਜ ਸਵੇਰੇ ਤੇ ਸਰਦਾਰ ਜੀ ਨੂੰ ਰੋਟੀ ਪਕਾ ਕੇ ਵੀ ਦਿੱਤੀ, ਏਡੀ ਟਾਈਮ ਨਾਲ ਉੱਠ ਕੇ ਉਹਨਾਂ ਰੋਟੀ ਖੜੀ ਕੋਈ ਨਹੀਂ, ਚੇਤਾ ਭੁੱਲ ਗਿਆ ਉਹਨਾਂ ਨੂੰ। ਫਿਰ ਮੈਂ ਫੋਨ ਵੀ ਕੀਤਾ ਤੇ ਫਿਰ ਆਂਹਦੇ ਨੇ ਕਿ ਚਲੋ ਆ ਕੇ ਨਾ ਮੈਂ ਦੁਪਹਿਰੇ ਖਾ ਜਾਂਗਾ। ਹੁਣ ਦੁਪਹਿਰੇ ਚਲੋ ਆਉਣਗੇ, ਖਾ ਜਾਣਗੇ। ਤੇ ਚਾਹ ਚੂਹ ਬਣਾ ਕੇ ਆਪਾਂ ਓਨਾ ਚਿਰ ਪੀਨੇ ਆਂ। ਕੱਪੜੇ ਧੋਣੇ ਸੁੱਕਣੇ, ਧੋਣੇ ਪਾ ਦਿੱਤੇ ਨੇ ਤੇ ਝਾੜੂ ਪੋਚਾ ਕਰਕੇ ਵਿਹਲੇ ਹੋ ਗਏ ਆਂ। ਨਾਲੇ ਰੋਜ਼ ਹੀ ਪੋਚਾ ਲਾਈਦਾ, ਪਤਾ ਨਹੀਂ ਕੀ ਗੱਲ ਹੈ, ਪੋਚਾ ਰੋਜ਼ ਲਾਈਦਾ, ਨਾਲੇ ਚੱਪਲਾਂ ਵੀ ਥੱਲੇ ਲਾਹ ਕੇ ਆਉਂਦੇ ਨੇ ਸਾਰੇ ਜਣੇ, ਫਿਰ ਵੀ ਏਡਾ ਗੰਦਾ ਪਾਣੀ ਹੋ ਜਾਂਦਾ ਰੋਜ਼ ਹੀ ਪੋਚੇ ਵਾਲਾ, ਬੜਾ ਹੀ ਜ਼ਿਆਦਾ। ਇੱਕ ਤੇ ਹੋਵੇ ਨਾ ਕਿ ਚੱਪਲਾਂ ਲੈ ਕੇ ਤੁਰੇ ਫਿਰਦੇ ਨੇ ਤੇ ਤਾਂ ਕਰਕੇ ਉਹ ਜ਼ਿਆਦਾ ਗੰਦਾ ਹੋ ਜਾਂਦਾ, ਸਾਰੇ ਹੁੰਦੇ ਨੰਗੇ ਪੈਰੀਂ ਨੇ। ਤੇ ਮੈਂ ਡੇਲੀ ਪੋਚਾ ਲਾਨੀ ਆਂ, ਇੱਕ ਸੋਚਨੀ ਆਂ ਕਿ ਇੱਕ ਦਿਨ ਛੱਡ ਕੇ ਲਾ ਲਾਂਗੀ। ਜਦੋਂ ਪੋਚਾ ਲਾਨੀ ਆਂ ਫਿਰ ਵੀ ਐ ਨਹੀਂ ਚੱਲ ਲਾ ਹੀ ਲੈਨੀ, ਲਾਨੀ ਆਂ ਤੇ ਉਹ ਬੜਾ ਹੀ ਗੰਦਾ ਪਾਣੀ ਹੋ ਜਾਂਦਾ। ਫਿਰ ਸਰਫ ਸੁਰਫ ਪਾ ਕੇ ਲਾਈਦਾ, ਚਲ ਟਾਇਲ ਲੱਗੀ ਵਾਈਟ ਕਲਰ ਦੀ, ਫਿਰ ਉਹ ਚਲੋ ਸਾਫ਼ ਹੋ ਜਾਂਦੀ ਹੈ। ਜੇ ਉਂਝ ਵੀ ਪੋਚਾ ਪੂਚਾ ਰੋਜ਼ ਲਾਈਏ, ਥੋੜ੍ਹੀ ਸਫਾਈ ਰਹਿੰਦੀ ਹੈ, ਇਸ ਕਰਕੇ ਲਾ ਲਈਦਾ। ਇੱਕ ਤੇ ਗਰਮੀ ਇੰਨੀ ਜ਼ਿਆਦਾ ਲੱਗੀ ਹੈ ਤੇ ਹੁਣ ਇੱਕ ਵਾਰ ਚਾਹ ਚੂਹ ਬਣਾ ਕੇ ਪੀਨੇ ਆਂ, ਉਸ ਤੋਂ ਬਾਅਦ 'ਚ ਫਿਰ ਵੇਖਾਂਗੇ ਕਿ ਆਟਾ ਊਟਾ ਗੁੰਨਣੇ ਆ। ਹੁਣ ਸਵੇਰ ਦੀਆਂ ਰੋਟੀਆਂ ਜਿਹੜੀਆਂ ਪੱਕੀਆਂ ਨੇ, ਪਤਾ ਨਹੀਂ ਖਾਣ ਕਿ ਨਾ ਖਾਣ, ਤਾਜ਼ੀਆਂ ਹੀ ਪਕਾ ਲਾਂਗੇ, ਆਪ ਵੀ ਖਾਣੀ ਹੁੰਦੀ ਹੈ ਨਾਲੇ। ਤੇ ਚਾਹ ਪੀ ਕੇ ਫਿਰ ਆਟਾ ਗੁੰਨ ਲੈਂਦੇ ਆਂ। ਭਾਂਡੇ ਭੂੰਡੇ ਤੇ ਇੱਕ ਵਾਰ ਸਾਰੇ ਮਾਂਜ ਲੈਣੇ, ਇੱਕ ਵਾਰ ਸਾਰਾ ਕੰਮ ਕਰ ਲਿਆ, ਫਿਰ ਦੁਪਹਿਰ ਦੀ ਰਹਿ ਗਿਆ ਕਰਨ ਵਾਲਾ। ਚਲੋ ਜੀ, ਵਿਹਲੇ ਹੋ ਕੇ ਫਿਰ ਗੱਲਾਂ ਬਾਤਾਂ ਕਰਨੇ ਆ ਆਪਾਂ। ਸਰਦਾਰ ਜੀ ਆਏ ਸੀ ਦੁਪਹਿਰੇ, ਰੋਟੀ ਖਾ ਕੇ ਤੁਰ ਗਏ ਨੇ, ਉਦੋਂ ਵੀਡੀਓ ਬਣਾਉਣ ਦਾ ਟਾਈਮ ਕੋਈ ਨਹੀਂ ਲੱਗਾ। ਕੰਮ ਕਈ ਹੋ ਜਾਂਦੇ ਨਿੱਕੇ ਨਿੱਕੇ, ਤੇ ਫਿਰ ਜਾਣ ਲੱਗੇ ਉਹਨਾਂ ਨੂੰ ਚਾਹ ਵੀ ਬਣਾ ਕੇ ਦੇਣੀ ਹੁੰਦੀ ਹੈ। ਤੇ ਹੁਣ ਤੇ ਸ਼ਾਮਾਂ ਪੈ ਗਈਆਂ ਨੇ, ਉਦੋਂ ਮੈਂ ਤੇ ਰੋਟੀ ਪਕਾ ਕੇ ਨਾ ਦੇ ਖਾ ਪੀ ਕੇ ਉਹ ਤੁਰ ਗਏ ਸੀ, ਆਪਾਂ ਤੇ ਫਿਰ ਸੋ ਗਏ ਸੀ। ਮੈਂ ਰਾਤ ਸੁੱਤੀ ਵੀ ਨਹੀਂ ਸੀ, ਕੁਛ ਦਿੱਕਤ ਰਹੀ ਸਰੀਰ 'ਚ, ਠੀਕ ਨਹੀਂ ਸੀ ਹੈਗੀ, ਤੇ ਉਹਦੇ ਕਰਕੇ ਅੱਜ ਨੀਂਦਰ ਵੀ ਬੜੀ ਆਈ ਦੁਪਹਿਰੇ। ਤੇ ਹੁਣ ਫਿਰ ਉਹੀ ਦਾਲ ਭਿਓਈ ਸੀ ਤੇ ਕੋਈ ਸਬਜ਼ੀ ਹੈ ਸੀ ਖਾਣ ਜੋਗੀ ਰਾਤ ਨੂੰ, ਚਲੋ ਸਵੇਰੇ ਫਿਰ ਰੋਟੀ ਲਿਜਾਣੀ ਹੁੰਦੀ, ਦਾਲ ਦੀ ਲੋੜ ਹੁੰਦੀ ਹੈ, ਦਾਲ ਸਬਜ਼ੀ ਦੀ। ਤੇ ਹੁਣ ਆਪਾਂ ਸਭ ਦਾਲ ਬਣਾ ਲਾਂਗੇ ਚਾਹ ਪੀ ਕੇ। ਫਿਰ ਨਿੱਕੇ ਨਿੱਕੇ ਕੰਮ ਕਿੰਨੇ ਹੁੰਦੇ ਨੇ ਤੇ ਵੀਡੀਓ ਵੀ ਫਿਰ ਟਾਈਮ ਕੱਢ ਕੇ ਬਣਾਉਣੀ ਹੁੰਦੀ ਹੈ, ਕਿ ਮਿਹਨਤ ਲੱਗਦੀ ਵੀਡੀਓ ਬਣਾਉਣ ਤੇ ਵੀ। ਜਿੰਨੇ ਵੀ ਭੈਣ ਭਰਾ ਵੇਖਦੇ ਨੇ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਵਿਹਲੇ ਹੋ ਕੇ ਫਿਰ ਕਰਾਂਗੇ ਗੱਲਬਾਤ।